ਧੱਕੜ ਬੰਦੇ ਆ, ਦੇਸੀ ਬੰਦੇ ਆ, ਧੱਕੜ ਬੰਦੇ ਆ ਇਹ।
ਉਹ ਦਿਮਾਗ 'ਚ ਹਾਂ। ਹੂੰ
ਇਹ ਤਾਂ ਮੈਨੂੰ ਕਹਿ ਦਿੰਦੇ ਆ, ਬਾਈ ਜੀ ਤੁਸੀਂ ਕਿਸੇ ਪਾਰਟੀ ਵੱਲੋਂ ਆਉਂਦੇ, ਅਸੀਂ ਵੋਟ ਹੀ ਨਹੀਂ ਸੀ ਪਾਉਂਦੇ ਤੁਹਾਨੂੰ।
ਵੀ ਉਹ
4 ਜੂਨ ਨੂੰ ਪਹਿਲੀ ਗੋਲੀ ਚੱਲੀ ਸੀ, 4 ਨੂੰ ਰਿਜ਼ਲਟ ਹੈ, ਇੱਧਰ ਹੈ, ਇੱਧਰੋਂ ਤੋਪ ਚਲਾ ਦੋ, ਜਿਹੜੀ ਸਿੱਧੀ ਪਾਰਲੀਮੈਂਟ ਦੇ ਵਿੱਚ ਜਾ ਕੇ ਬੈਠੇ।
4 ਨੂੰ ਇਲੈਕਸ਼ਨ ਰਿਜ਼ਲਟ ਇੱਧਰ ਆਉਣਾ। ਹੂੰ
ਸਟੇਟਸ ਨੇ, ਕਲਾਕਾਰਾਂ ਨੇ ਮੇਰਾ ਵਿਰੋਧ ਕੀਤਾ ਹੈ। ਫੌਰਨ ਜਾ ਕੇ ਜੇ ਸਟੇਜ ਲਾਉਣਗੇ ਲੋਕ ਇਹਨਾਂ ਦਾ ਵਿਰੋਧ ਕਰਨਗੇ। ਐਕਚੁਅਲੀ ਮੈਂ ਪਾਰਟੀਆਂ ਦੇ ਨਾਲ ਰਲ ਕੇ ਲੜਦਾ ਸੀ, ਮੈਂ ਆਪਣੇ ਫਾਦਰ ਸਾਹਿਬ ਦੀ ਵੈਲਿਊ ਨੂੰ ਹੀ ਅੰਡਰ ਐਸਟੀਮੇਟ ਕਰ ਗਿਆ ਸੀ। ਬਾਈ ਜੀ ਜਦ ਭੁੱਖੇ ਮਰਦੇ ਆ ਉਦੋਂ ਤਾਂ ਕੋਈ ਨਹੀਂ ਕਹਿੰਦਾ ਵੀ ਫਲਾਣੀ ਏਜੰਸੀ ਨੇ ਸੈੱਟ ਕੀਤਾ ਹੈ।
ਹੂੰ
ਸਭ ਡਰਾਮੇ ਹੈ, ਸਭ ਡਰਾਮੇ, ਸਭ ਝੂਠ।
ਧਮਾਕਾ।
ਬਹੁਤ ਕੁਝ ਹੋਊਗਾ ਜੀ। 4 ਤਰੀਕ ਤੋਂ ਬਾਅਦ ਆਇਓ, ਫਿਰ ਦੱਸਾਂਗੇ ਕੀ ਹੋਊਗਾ।
ਲੋਕ ਸਭਾ ਹਲਕਾ ਫਰੀਦਕੋਟ, ਜਿਹੜੇ ਕਹਿੰਦੇ ਸੀ ਕਿ ਕਲਾਕਾਰ ਜਿੱਤਣਗੇ, ਐਦਾਂ ਹੋਊਗਾ, ਉਦਾਂ ਹੋਊਗਾ, ਕਿ ਸਾਡੇ ਤਾਂ ਯਾਰ ਨੇ, ਅਸੀਂ ਜਿਤਾ ਕੇ ਲੈ ਜਾਵਾਂਗੇ, ਪਰ ਹਵਾ ਕੁਛ ਇਦਾਂ ਦੀ ਬਦਲੀ। 20 ਤਰੀਕ ਕਹਿੰਦੇ ਇੱਕ ਖਾਸ ਤਰੀਕ ਸੀਗੀ ਲੋਕ ਸਭਾ ਹਲਕੇ ਲਈ, ਉਸ ਤੋਂ ਬਾਅਦ 25 ਉਦੋਂ ਖਾਸ ਬਣ ਗਈ ਤੇ ਇੱਕ ਉਦੋਂ ਵੀ ਖਾਸ ਹੋਊਗੀ ਤੇ 4 ਸ਼ਾਇਦ ਲਾਸਟ ਵਾਲੀ ਖਾਸ ਹੋਊਗੀ। ਤੇ ਸਾਡੇ ਨਾਲ ਸਰਬਜੀਤ ਸਿੰਘ ਮੌਜੂਦ ਆ, ਜਿਹਨਾਂ ਨਾਲ ਗੱਲਬਾਤ ਕਰਾਂਗੇ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ। ਇੱਕ Interview ਕੀਤੀ ਸੀ ਅਸੀਂ ਪਹਿਲਾਂ, ਉਦੋਂ ਉਹਨਾਂ ਦੇ ਕੋਈ ਵਿਚਾਰ ਨਹੀਂ ਹੈਗੇ ਸੀ ਇਲੈਕਸ਼ਨ ਲੜਨ ਦੇ। ਸਭ ਤੋਂ ਪਹਿਲਾਂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਪਹਿਲੀ ਵਾਰੀ ਘਰੇ ਮਿਲੇ ਸੀ ਉਦੋਂ ਕੋਈ ਵਿਚਾਰ ਨਹੀਂ ਸੀ, ਹੁਣ ਹਾਂ ਵੈਸੇ ਹੀ ਗੱਲ ਹੋਈ, ਹਾਂ ਲੜ ਸਕਦੇ।
ਕੋਈ ਵਿਚਾਰ ਨਹੀਂ ਸੀ, ਕੋਈ ਵਿਚਾਰ ਨਹੀਂ ਸੀ ਉਦੋਂ ਤਾਂ। ਇੱਕ ਵੈਸੇ ਹੀ ਸ਼ਗੂਫਾ ਹੀ ਛੱਡਤਾ ਸੀ ਵੀ ਇਲੈਕਸ਼ਨ ਲੜਨਾ ਹੈ।
ਅਖਬਾਰ 'ਚ ਖਬਰ ਆਈ ਤੇ ਕਹਿੰਦੇ ਇਲੈਕਸ਼ਨ, ਮੈਂ ਤੁਹਾਡੇ ਕੋਲ ਪੁੱਜਿਆ ਤੇ ਆਪਾਂ ਨੂੰ ਐਂ ਚੱਲ ਵੇਖੀ ਜਾਊਗੀ, ਸੰਗਤ ਮਾਨ ਦੇਵੇਗੀ, ਤੇ ਲੱਗਦਾ ਸੀ ਸੰਗਤ ਐਡਾ ਵੱਡਾ ਹੀ ਮਾਨ ਦੇ ਦੂ।
ਹਾਂ ਹਾਂ, ਮਾਣ ਦੇਵੇਗੀ। ਨਹੀਂ, ਇੰਨਾ ਬਿਲਕੁਲ ਅਨਐਕਸਪੈਕਟਡ ਕੰਮ ਹੋ ਗਿਆ। ਬਹੁਤ ਪਿਆਰ ਮਿਲਿਆ, ਬਹੁਤ ਪਿਆਰ।
ਹਾਂ,
ਇਹ ਪਿਆਰ ਵੀ ਨਾ ਤਾਂ ਮਿਲਿਆ ਏ ਮੈਨੂੰ ਲੋਕੀ ਦੇਖੋ ਕਲੀਅਰ, ਇਹ ਲੋਕੀ ਆ ਦੇਸੀ ਬੰਦੇ, ਦੇਸੀ ਸਮਝਦਾ ਜੱਟ ਦੇਸੀ, ਹਾਂ ਦਿਲ ਤੋਂ, ਦਿਲ ਤੋਂ ਵੀ ਇਹ ਇਹਨਾਂ ਦੇ ਨਾ ਉਹ ਨਹੀਂ ਹੈ, ਮਤਲਬ ਇਹਨਾਂ ਦਾ ਮੂੰਹ ਹੋਰ ਤੇ ਦਿਲ ਹੋਰ, ਉਹ ਨਹੀਂ ਹੈ।
ਇੱਥੋਂ ਚੱਲਣ ਵਾਲੇ ਆ ਦਿਲ ਤੋਂ। ਹਾਂ, ਉਹ ਨਹੀਂ ਜੋ ਦਿਲ 'ਚ ਉਹ ਦਿਮਾਗ 'ਚ।
ਇਹ ਧੱਕੜ ਬੰਦੇ ਆ, ਦੇਸੀ ਬੰਦੇ ਆ, ਧੱਕੜ ਬੰਦੇ ਆ ਇਹ।
ਹਾਂ ਹੂੰ
ਇਹ ਤਾਂ ਮੈਨੂੰ ਕਹਿ ਦਿੰਦੇ ਆ, ਬਾਈ ਜੀ ਤੁਸੀਂ ਕਿਸੇ ਪਾਰਟੀ ਵੱਲੋਂ ਆਉਂਦੇ, ਅਸੀਂ ਵੋਟ ਹੀ ਨਹੀਂ ਸੀ ਪਾਉਂਦੇ ਤੁਹਾਨੂੰ। ਕਹਿੰਦੇ ਸਿਰਫ ਤੁਸੀਂ, ਹਾਂ ਕਹਿੰਦੇ ਤੁਸੀਂ ਇਕੱਲੇ ਆਏ ਹੋ ਆਪਣੇ, ਕਹਿੰਦੇ ਅਸੀਂ ਵੋਟ ਤੁਹਾਨੂੰ ਕਿਸੇ ਹੋਰ ਦੇ ਨਾਂ ਤੇ ਨਹੀਂ ਸੀ ਪਾਣੀ।
ਹਾਂ, ਇਹ ਤਾਂ ਗੱਲ ਆਮ ਹੀ ਚੱਲਦੀ ਆ।
ਕਹਿੰਦੇ ਤੁਸੀਂ ਆਏ ਆਪਣੇ ਬਜ਼ੁਰਗ ਦਾ ਨਾਂ ਲੈ ਕੇ ਹੋ, ਕਹਿੰਦੇ ਅਸੀਂ ਤੁਹਾਡੇ ਬਜ਼ੁਰਗ ਨੂੰ ਪਿੱਠ ਦਿਖਾ ਹੀ ਨਹੀਂ ਸਕਦੇ,
ਉਹ ਤਾਂ ਕਹਿੰਦੇ ਲਾਮਾ ਬਣ ਜੂ ਜੇ ਅਸੀਂ ਵੋਟ।
ਲਾਮਾ ਬਣ ਜੂ ਅਸੀਂ ਜੇ ਵੋਟ ਨਾ ਪਾਈ। ਕਹਿੰਦੇ ਸਾਡੇ ਗੁਰੂ ਘਰ ਜਾਣ ਦਾ, ਕਹਿੰਦੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਤਾਂ ਕਿਹੜੇ ਮੂੰਹ ਨਾਲ ਜਾਵਾਂਗੇ?
ਇਹ ਗੱਲਾਂ ਦੇ ਕਿਤੇ ਆਮ ਤੁਹਾਡੇ ਨਾਲ ਸਾਂਝੀਆਂ ਕਰਦੇ ਜਿਹੜੀਆਂ।
ਇੱਥੇ ਤੱਕ ਗੱਲਾਂ ਕਹਿੰਦੇ ਆ। ਹਾਂ
ਹੁਣ ਕੀ ਹਵਾ ਕੀ ਕਹਿੰਦੀ ਹੈ, ਆਮ ਗੱਲ ਕਹਿੰਦੇ ਆ ਵੀ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ।
ਹਵਾ ਤਾਂ ਮੈਂ ਕਿਹਾ ਸਾਰਾ ਕੁਝ ਹੀ ਆਪਣੇ ਵੱਲ ਹੈ ਬਹੁਤ। ਮੈਂ ਨਾ ਤੁਹਾਨੂੰ ਦੱਸਾਂ ਵੀ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਜਾਂਦੇ ਆ ਨਾ, ਜਿੱਦਾਂ ਨਾ ਮੈਂ ਚਾਰ ਇਲੈਕਸ਼ਨਾਂ ਲੜ ਗਿਆ, ਲੜਦੀਆਂ ਚੌਥੀਆਂ, ਕਦੀ ਵੀ ਨਾ ਪਿੰਡ ਵਾਲਾ ਬੰਦਾ ਝੂਠ ਨਹੀਂ ਬੋਲਦਾ ਹੁੰਦਾ ਵੀ ਮੇਰੇ ਪਿੰਡ ਚੋਂ ਕਿੰਨੀ ਵੋਟ ਪਊਗੀ ਤੁਹਾਨੂੰ।
ਸਹੀ, ਸਭ ਤੋਂ
ਉਹਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਪਤਾ ਲੱਗ ਜਾਣਾ ਹੈ। ਵੀ ਜੇ ਹੁਣ ਮੈਂ ਕਹਾਂ ਨਿਕਲੇ ਕੁਝ ਹੋਰ, ਫਿਰ ਗੱਲ ਮਾੜੀ ਹੋ ਜਾਂਦੀ ਹੈ, ਵੀ ਮੈਂ ਪਹਿਲਾਂ ਹੀ ਸੱਚ ਬੋਲਣਾ। ਹੁਣ ਜਿਹੜੇ ਵੀ ਪਿੰਡ 'ਚ ਜਾਣਾ, ਅਗਲਾ ਹਰੇਕ ਬੰਦਾ ਕਹਿੰਦਾ, ਬਾਈ ਜੀ ਆਪਾਂ ਲੀਡ ਕਰਾਂਗੇ, ਲੀਡ ਕਰਾਂਗੇ, ਲੀਡ ਹਰੇਕ ਪਿੰਡ ਚੋਂ ਵੱਧ ਕੇ।
ਹਰੇਕ ਪਿੰਡ ਚੋਂ ਵੱਧ ਕੇ। ਪਰਲੇ ਹਲਕੇ, ਇੱਧਰਲੇ ਹਲਕੇ, ਗਿੱਦੜਬਾਹਾ,
ਮੈਂ ਕਹਿੰਦਾ ਬਾਈ ਜੀ, ਮੈਂ ਕਹਿ ਹੀ ਨਹੀਂ ਸਕਦਾ ਤੁਹਾਨੂੰ ਵੀ ਮੇਰਾ ਇਹ ਵਾਲਾ ਹਲਕਾ ਮਾੜਾ ਹੈ। ਹਾਂ, ਕੱਲੇ ਤੁਰਦੇ ਆ, ਇੱਕ ਦੋ ਗੱਡੀਆਂ ਨਾਲ ਕਾਫਲੇ ਬਣ ਜਾਂਦੇ ਆ। ਕੋਈ ਤੇਲ ਲਈ ਪੈਸੇ ਨਹੀਂ ਮੰਗਦਾ, ਕੁਝ ਨਹੀਂ ਮੰਗਦੇ, ਬਸ ਕੁਝ ਵੀ ਨਹੀਂ। ਇਹੋ ਜਿਹੇ ਬੰਦੇ, ਬਾਈ ਜੀ ਇੱਕ ਪੋਸਟਰ ਦੇ ਦਿਓ, ਮੈਂ ਕਹਿੰਦਾ ਹੋਰ ਲੈ ਲਾ। ਨਹੀਂ ਬਾਈ ਜੀ, ਅਸੀਂ ਇਸ ਤੋਂ ਛਪਾ ਲੈਣੇ ਆ, ਬਸ ਆਪੇ ਲਾਵਾਂਗੇ, ਤੁਹਾਡੇ ਤੋਂ ਪੋਸਟਰ ਵੀ ਨਹੀਂ ਲੈਣੇ।
ਇਹਦੇ ਪਿੱਛੇ ਦੇਣ ਕਿਹਦੀ ਮੰਨਦੇ ਹੋ, ਪਿਤਾ ਦੀ?
ਆਬਵੀਅਸ ਹੈ ਬਾਈ ਜੀ, ਮੇਰਾ ਤਾਂ ਕੀ ਹੈ, ਇੰਡੀਵਿਜੂਅਲੀ ਤਾਂ ਮੈਂ ਕੁਝ ਵੀ ਨਹੀਂ ਹੈ। ਹਾਂ।
ਵੀ ਇਹ ਸਰਦਾਰ ਸ਼ਹੀਦ ਭਾਈ ਬੇਅੰਤ ਸਿੰਘ ਦੀ, ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਦੀ ਸਾਰੀ ਕੌਮ।
ਬੇਅੰਤ ਸਿੰਘ ਦਾ।
ਤੇ ਇੰਨਾ ਪਿਆਰ ਮਿਲ ਰਿਹਾ ਕਿ ਕਦੀ ਸੋਚਿਆ ਵੀ ਨਹੀਂ ਸੀ ਇਤਨਾ ਪਿਆਰ ਮਿਲ ਜੂਗਾ।
ਸੀ, ਹਾਂ।
ਜਿਹੜੇ ਇਹ ਥੋੜਾ ਜਿਹਾ ਹੁਣ ਡਿਸਪਿਊਟ ਜਿਹਾ ਹੋ ਗਿਆ ਸੀ, ਮੈਂ ਨਾ ਬਡਾਲਾ ਸਾਹਿਬ ਨੂੰ ਫੋਨ ਲਾ ਲਿਆ, ਮੈਂ ਕਿਹਾ ਵੀ ਮੈਨੂੰ ਸੰਗਤ ਕਹਿੰਦੀ ਆ, ਲੋਕ ਕਹਿੰਦੇ ਆ ਕਿ ਕੈਂਡੀਡੇਟ ਤੁਹਾਨੂੰ ਨਹੀਂ ਖੜਾ ਕਰਨਾ ਚਾਹੀਦਾ ਸੀਗਾ। ਉਹ ਕਹਿੰਦੇ ਕਿ ਸਾਡੇ ਨਾਲ ਭਾਈ ਸਾਹਿਬ ਦੀ ਰਾਏ ਨਹੀਂ ਹੋਈ, ਮੇਰੇ ਗਲ 'ਚ ਤੁਸੀਂ ਫਾਹਾ ਲਾ ਦਿਓ, ਮੈਨੂੰ ਐਂ ਕਰ ਦਿਓ, ਅਸੀਂ ਪੰਥ ਦਾ ਹਿੱਸਾ ਨਹੀਂ, ਮਤਲਬ ਕਿ ਇਦਾਂ ਦੀ ਸ਼ਬਦਾਵਲੀ, ਮੈਨੂੰ ਬਹੁਤ ਆਊਟ ਲੱਗਿਆ। ਮੈਂ ਉਹਨਾਂ ਨੂੰ ਕਿਹਾ ਵੀ ਕਿ ਇੱਕ ਸ਼ਹੀਦ ਦਾ ਪੁੱਤਰ ਜਦੋਂ ਖੜਾ ਹੋਵੇ ਤੇ ਉਹਦੇ ਅੱਗੇ ਤੁਹਾਨੂੰ ਇਦਾਂ ਕਿਉਂ, ਵੀ ਕੀ ਮਜਬੂਰੀ ਬਣ ਗਈ ਤੁਹਾਡੀ?
ਉਹ ਤਾਂ ਜੀ ਬਸ ਐਵੇਂ ਹੀ ਹੁੰਦਾ ਹੈ ਜੀ, ਮੈਂ ਕੀ ਕਵਾਂ। ਬਸ ਐਵੇਂ ਹੀ ਅਗਲੇ ਦੀ, ਉਹਨਾਂ ਦੀ ਮਰਜ਼ੀ ਹੈ ਜੀ। ਹਾਂ, ਉਹ ਵੈਸੇ ਸਾਡੇ ਫਾਦਰ ਸਾਹਿਬ ਦੇ ਭੋਗ ਤੇ ਆ ਕੇ, ਬਰਸੀ ਤੇ ਆ ਕੇ ਕੀਰਤਨ ਵੀ ਕਰਕੇ ਗਏ ਸੀ। ਹੁਣ ਕੈਂਡੀਡੇਟ ਵੀ ਖੜਾ ਕਰਤਾ, ਪਤਾ ਹੀ ਨਹੀਂ ਆਪਣੀ।
ਤੁਹਾਡੇ ਨਾਲ ਗੱਲ ਹੋਈ, ਮੀਟਿੰਗ ਹੋਈ ਸੀ?
ਐਕਚੁਅਲੀ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਜੀ ਬਈ ਉਹਨਾਂ
ਇਹਨਾਂ ਨੇ ਅਸੀਂ 7 ਨੂੰ ਕਾਗਜ਼ ਭਰੇ, ਉਹਨਾਂ 10 ਨੂੰ ਭਰੇ। ਮੈਂ ਕਿਹਾ ਜੇ 7 ਨੂੰ ਭਰੇ ਆ ਤੇ ਉਸ ਤੋਂ ਪਹਿਲਾਂ ਜੇ ਕਾਗਜ਼ ਭਰਨ ਦਾ ਕੋਈ ਪਲਾਨ ਹੋਊਗਾ ਤਾਂ ਇਹਨੇ 10 ਨੂੰ ਭਰੇ ਜਾਣਗੇ।
ਜੇ ਉਹਨਾਂ ਨੇ 7 ਨੂੰ ਭਰੇ ਆ, ਫਿਰ ਮੈਂ ਕੀ ਕਰਾਂ? ਫਿਰ ਮੈਂ ਖੜਾ ਨਾ ਹੋਵਾਂ?
ਆਪ ਜੇ 2 ਦਿਨ ਪਹਿਲਾਂ ਭਰਦੇ ਤਾਂ।
ਭਰਤੇ ਫਿਰ ਅਗਲਿਆਂ ਨੇ, ਹੁਣ ਕੀ ਕਹੀਏ ਜੀ, ਕੀ ਸਮਝਾਈਏ?
ਕੋਈ ਗਿਲਾ ਸ਼ਿਕਵਾ ਹੈ ਇਹਨਾਂ ਤੇ, ਮਤਲਬ ਕਿ ਆਪਣੇ ਪੰਥਕਾਂ ਤੇ, ਕੁਛ ਕੁ ਬੰਦਿਆਂ ਤੇ? ਕੋਈ ਬਹੁਤ ਸਾਰੇ ਪੰਥਕ ਤਾਂ ਜਿਹੜਾ ਆਮ ਦਿਲ ਤੋਂ ਚੱਲਣ ਵਾਲਾ, ਉਹ ਤਾਂ ਨਾਲ ਨੇ। ਮੈਂ ਇੱਕ ਮਿੰਟ ਜੀ, ਜਿਹੜੇ ਕਲਾਕਾਰ ਨੇ ਉਹਨਾਂ ਨਾਲ ਤਾਂ ਕਲਾਕਾਰ ਚੱਲ ਪਏ, ਪਰ ਸਾਡੇ ਵਾਲੇ ਜਿਹੜੇ ਕਲਾ ਜਿਹੜੀ ਸਟੇਜਾਂ ਤੋਂ ਦਿਖਾਉਂਦੇ, ਉਹ ਕਿਉਂ ਨਹੀਂ ਚੱਲੇ?
ਅਸੀਂ ਇਸ ਵਾਰੀ ਨਾ ਮਿੱਥ ਕੇ ਤੁਰੇ ਸੀ ਘਰੋਂ, ਅਸੀਂ ਕਿਸੇ ਕੋਲ ਨਹੀਂ ਜਾ ਕੇ ਕਹਿਣਾ ਬਈ ਤੁਸੀਂ ਸਾਡੇ ਨਾਲ ਆਓ ਜਾਂ ਨਾ ਆਓ। ਬਈ ਹਾਂ, ਕੋਈ ਸਾਨੂੰ ਅਪਰੋਚ ਕਰੇ ਵੀ ਖਾਲਸਾ ਜੀ ਤੁਸੀਂ ਇਲੈਕਸ਼ਨਾਂ 'ਚ ਖੜੇ ਹੋ, ਫਿਰ ਅਸੀਂ ਇਹਨੂੰ ਜ਼ਰੂਰ ਕਵਾਂਗੇ ਬਈ ਆ ਜਾਓ ਤੁਸੀਂ, ਹੈਨਾ, ਵੀ ਕੋਈ ਆਪਾਂ ਆਪ ਨਹੀਂ ਮਨਾ ਕਰਨਾ, ਪਰ ਆਪ ਜਾ ਕੇ ਕਹਿਣਾ ਵੀ ਨਹੀਂ ਹੈ। ਹਾਂ, ਜਿਹੜੇ ਆਏ ਹੈ, ਜਿਹੜੇ ਆਪ ਅਪਰੋਚ ਕੀਤੀ ਹੈ, ਜਿਵੇਂ ਦੀਪ ਸਿੱਧੂ ਦਾ ਬ੍ਰਦਰ ਹੋ ਗਿਆ, ਹੋਰ ਹੋ ਗਏ, ਤੇ ਉਹ ਮੋਸਟ welcome ਹੈ। ਜਿਨ੍ਹਾਂ ਨੇ ਨਹੀਂ ਕਿਹਾ, ਉਹਨਾਂ ਨੂੰ ਅਸੀਂ ਵੀ ਨਹੀਂ ਕਿਹਾ।
ਅਸੀਂ ਸਾਡਾ ਮਨ ਸੀ ਵੀ ਇਸ ਵਾਰੀ ਅਸੀਂ ਇਕੱਲੇ ਆਪਣੇ ਡੈਡੀ ਦੇ ਨਾਂ ਤੇ ਹੀ ਇਲੈਕਸ਼ਨ ਲੜਨਾ ਹੈ।
ਸ਼ਹੀਦ ਭਾਈ ਬੇਅੰਤ ਸਿੰਘ ਦੇ ਨਾਂ ਤੇ 1 ਜੂਨ ਨੂੰ ਵੋਟ ਆ, 1 ਜੂਨ ਨੂੰ ਹੀ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ।
ਸ਼ਹੀਦ ਭਾਈ ਬੇਅੰਤ ਹਮਲਾ ਹੋਇਆ। ਇਹ ਤਾਂ ਬਹੁਤ ਵਧੀਆ ਮੌਕਾ ਹੈ ਕੌਮ ਨੂੰ, ਕੌਮ ਕੋਲੇ ਦਿੱਲੀ ਦੀ ਸਰਕਾਰ ਤੋਂ ਬਦਲਾ ਲੈਣ ਲਈ। ਹਾਂ, 4 ਜੂਨ ਨੂੰ ਪਹਿਲੀ ਗੋਲੀ ਚੱਲੀ ਸੀ, 4 ਨੂੰ ਰਿਜ਼ਲਟ ਹੈ, ਇੱਧਰ ਹੈ, ਇੱਧਰੋਂ ਤੋਪ ਚਲਾ ਦਿਓ।
ਵੀ ਉਹ ਤੇ 4 ਨੂੰ ਇਲੈਕਸ਼ਨ ਰਿਜ਼ਲਟ ਇੱਧਰ ਆਉਣਾ। ਜੇ ਉਹਨਾਂ ਗੋਲੀ ਚਲਾਈ ਤੇ ਤੁਸੀਂ ਤੋਪ ਚਲਾ ਦਿਓ ਪੰਥ ਦੇ ਹਿੱਸੇ।
ਹਾਂ, ਇੱਧਰੋਂ ਤੋਪ ਚਲਾ ਦਿਓ ਵੀ ਆ ਕੇ ਜਿਹੜੀ ਸਿੱਧੀ ਪਾਰਲੀਮੈਂਟ ਦੇ ਵਿੱਚ ਜਾ ਕੇ ਬੈਠੇ।
ਕਲਾਕਾਰਾਂ ਨੂੰ ਹੁਣ ਕਿੱਧਰ ਭੇਜ ਰਹੇ ਹੋ?
ਮੈਂ ਮਤਲਬ ਕਲਾਕਾਰਾਂ ਨੂੰ ਮਤਲਬ
ਵੀ ਜਿਹੜੇ ਕਲਾਕਾਰ ਹੁਣ ਕੀ ਕਰਨਗੇ ਫਿਰ, ਜਿਹੜੇ ਇਦਾਂ ਪੰਥ ਦੇ ਖਿਲਾਫ ਹੀ ਖੜ ਕੇ, ਪੰਥ ਦਾ ਤਾਂ ਮਿਹਣਾ ਹੀ ਮਾੜਾ ਹੁੰਦਾ।
ਪੰਥ ਦਾ ਤਾਂ ਮਿਹਣਾ ਮਾੜਾ ਹੈ। ਦੇਖ ਲਿਓ, ਹੁਣ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਤੁਸੀਂ ਅੱਜ ਨੋਟ ਕਰ ਲਿਓ ਗੱਲ ਮੇਰੀ। ਜਿਹੜੇ ਕੈਂਡੀਡੇਟਸ ਨੇ, ਕਲਾਕਾਰਾਂ ਨੇ ਮੇਰਾ ਵਿਰੋਧ ਕੀਤਾ ਹੈ, ਉਹਨਾਂ ਨੂੰ ਕੇਰਾਂ ਦਾ ਬਾਹਰ ਜਾ ਕੇ ਔਖਾ ਹੋਊਗਾ, ਦੇਖ ਲਿਓ ਤੁਸੀਂ।
ਫਾਰਮ ਜਾ ਕੇ।
ਫੌਰਨ ਜਾ ਕੇ ਜੇ ਸਟੇਜ ਲਾਉਣਗੇ ਲੋਕ ਇਹਨਾਂ ਦਾ ਵਿਰੋਧ ਕਰਨਗੇ, ਕੀ ਗੱਲ ਭਾਈ ਵੀ ਤੂੰ ਉਹਦੇ ਵਿਰੋਧ ਚ ਕੰਪੇਨ ਕਰਨ ਗਿਆ ਸੀ, ਕੈਂਪੇਨ ਕਰਨ ਗਿਆ ਸੀ, ਇਹ ਪੱਕਾ ਹੋਊਗਾ, ਮੈਨੂੰ ਪਤਾ ਹੈ। ਆਮ ਲੋਕਾਂ 'ਚ ਬਹੁਤ ਸ਼ਰਧਾ ਹੈ। ਮੈਂ ਐਤਕੀ ਇੰਡੀਵਿਜੂਅਲੀ ਲੜਿਆ ਹੈ ਆਪਣੇ ਇਕੱਲੇ ਫਾਦਰ ਸਾਹਿਬ ਦੇ ਨਾਂ ਤੇ। ਮੈਂ ਬਾਈ ਜੀ ਤੁਹਾਨੂੰ ਬਾਹਰ ਦਾ ਰਿਸਪੌਂਸ ਵੀ ਨਹੀਂ ਦੱਸ ਸਕਦਾ ਕਿੰਨਾ ਹੈ, ਦੱਸ ਹੀ ਨਹੀਂ ਸਕਦਾ ਮੈਂ, ਬਸ ਇੰਨਾ ਪਿਆਰ। ਮੈਂ ਜਿਹੜੀ ਗੱਲ ਨਾ ਐਕਚੁਅਲੀ ਮੈਂ ਪਾਰਟੀਆਂ ਦੇ ਨਾਲ ਰਲ ਕੇ ਲੜਦਾ ਸੀ, ਮੈਂ ਆਪਣੇ ਫਾਦਰ ਸਾਹਿਬ ਦੀ ਵੈਲਿਊ ਨੂੰ ਹੀ ਅੰਡਰ ਐਸਟੀਮੇਟ ਕਰ ਗਿਆ ਸੀ। ਮੈਂ ਬਾਈ ਜੀ ਕੱਲਾ ਉਹਨਾਂ ਦੇ ਨਾਂ ਤੇ ਲੜਿਆ ਹੈ ਤੇ ਹੁਣ ਪਤਾ ਲੱਗਿਆ ਵੀ ਕਿਉਂਕਿ ਜੇ ਲੋਕੀ ਮੇਰੇ ਤੋਂ ਪਿੱਛੇ ਹਟਦੇ ਆ ਨਾ, ਉਹ ਪਾਰਟੀਆਂ ਕਰਕੇ ਹਟਦੇ ਆ। ਯਾਰ ਇਹ ਬੰਦਾ ਹੈ, ਅਸੀਂ 100 ਵਾਰੀ ਇਹਨੂੰ ਵਰਤ ਲਿਆ, ਦੇਖ ਲਿਆ, ਇਹਨੇ ਕੁਛ ਨਹੀਂ ਕੀਤਾ, ਹੁਣ ਕੀ ਕਰੂਗਾ ਜਿਹਦੇ ਵੱਲੋਂ ਇਹ ਖੜਾ ਹੈ। ਹੁਣ ਲੋਕ ਮੈਨੂੰ ਇਹ ਕਹਿੰਦੇ ਤੂੰ ਕਰੀ ਚਾਹੇ ਨਾ ਕਰੀ, ਅਸੀਂ ਤਾਂ ਵੋਟ ਪਾ ਹੀ ਦੇਣੀ ਹੈ।
ਇਹ ਤਾਂ ਆਮ ਗੱਲ ਆ। ਤੁਸੀਂ ਆਪ, ਮੈਂ ਲੋਕਾਂ ਨਾਲ ਗੱਲਬਾਤ ਕਰਦਾ ਤੇ ਲੋਕ ਕਹਿੰਦੇ ਆ ਚਾਹੇ ਕੱਖ ਨਾ ਕਰੇ, ਪਰ ਵੈਸੇ ਕਰਿਓ ਜ਼ਰੂਰ।
ਹਾਂ, ਕੱਖ ਨਾ ਕਰੇ, ਉਹ ਕਰਨਾ ਤਾਂ ਹੈ ਹੀ, ਵੈਸੇ ਲੋਕ ਐਕਸਪੈਕਟ ਨਹੀਂ ਕਰਦੇ, ਲਾਂਬਾ ਲਾ ਦੇਣਾ ਹੈ ਬਸ, ਅਸੀਂ ਆਪਣਾ ਫਰਜ਼ ਪੂਰਾ ਕਰ ਦੇਣਾ ਹੈ।
ਹਾਂ ਵੀ ਵੈਸੇ ਕਹਿੰਦੇ ਵੀ ਕੱਖ ਨਾ ਕਰੇ, ਪਰ ਅਸੀਂ ਇੱਕ ਵਾਰੀ ਆਪਦਾ ਲਾਂਭਾ ਲਾਉਣਾ। ਹਾਂ।
ਹਾਂ
ਤੇ ਜਿੱਥੇ ਚਲੋ ਪਿਤਾ ਜੀ ਦੀ ਸ਼ਹਾਦਤ ਹੋਈ, ਬਹੁਤ ਵੱਡੀ ਸ਼ਹਾਦਤ ਸੀ, ਸ਼ਾਇਦ ਉਹ ਸ਼ਹਾਦਤ ਨੇ ਸਾਡੇ ਸਿਰ ਤੇ ਪੱਗ ਰੱਖੀ, ਪਰ ਮਾਤਾ ਜੀ ਦੀ ਘਾਟ ਮਹਿਸੂਸ ਹੁੰਦੀ ਹੈ ਕਿ ਉਹਨਾਂ ਦਾ ਇਸ ਦੁਨੀਆ?
ਹਾਂਜੀ, ਹਾਂ ਬਹੁਤ ਬਾਈ ਜੀ, ਬਹੁਤ ਮਹਿਸੂਸ ਹੁੰਦੀ ਹੈ ਮੈਨੂੰ ਤਾਂ, ਬਹੁਤ ਮਹਿਸੂਸ ਹੁੰਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਚਲੋ ਹੁਣ ਤਾਂ ਫਿਰ ਵੀ ਥੋੜਾ ਜਿਹਾ ਟੇਬਲ ਟਰਨ ਹੋਇਆ ਹੈ ਬਈ ਠੀਕ ਹੈ, ਸਮਾਂ ਮੈਨੂੰ ਆਉਣ ਵਾਲਾ ਲੱਗਦਾ ਹੈ, ਨਹੀਂ ਤਾਂ ਬਹੁਤ ਹਾਂ ਸਮਾਂ ਆਪਾਂ ਉਹ ਦੇਖਿਆ ਮਾੜਾ।
ਜੇ ਮਾਤਾ ਜੀ ਅੱਜ ਹੁੰਦੇ ਤੇ ਅੱਜ ਆਹ ਚੀਜ਼ਾਂ ਦੇਖ ਰਹੇ ਹੁੰਦੇ।
ਫਿਰ ਤਾਂ ਬਹੁਤ ਕੁਝ ਨਹੀਂ, ਫਿਰ ਤਾਂ ਮੈਨੂੰ ਇੰਨੇ ਲੋੜ ਹੀ ਨਹੀਂ ਸੀ ਪੈਣੀ, ਫਿਰ ਤਾਂ ਮਾਤਾ ਹੁੰਦੇ ਤਾਂ ਫਿਰ ਮਾਤਾ ਹੀ ਹੁੰਦੇ ਜੀ। ਹਾਂ, ਫਿਰ ਉਹ ਆਪੇ ਕਰਦੇ ਸਾਰਾ ਕੁਝ। ਹਾਂ
ਵੀ ਕਿਉਂਕਿ ਪਾਰਲੀਮੈਂਟ ਤਾਂ ਤੁਹਾਡੇ ਘਰੇ ਉਦੋਂ ਵੀ ਆਈ ਸੀ, ਪਰ ਉਸ ਤੋਂ ਬਾਅਦ ਅਚਾਨਚੱਕ ਇਸ ਭਾਣਾ ਵਾਪਰ ਗਿਆ, ਸਾਰੀ ਘਟਨਾ ਵਾਪਰੀ, ਸਾਰਾ ਕੁਝ ਖੁੱਸ ਕੇ ਵੀ ਫਿਰ ਉਦਾਂ ਹੀ ਗਿਆ ਚਲਾ।
ਹਾਂ, ਸਾਡੀ ਮਾਤਾ ਨਾ, ਮਦਰ ਜੇ ਸਾਡੇ ਨਾ ਜੇ ਤੁਸੀਂ ਜ਼ਿਆਦਾ ਵੀ ਨਾ ਕਹੋ ਨਾ, 10 ਕੁ ਸਾਲ ਵੀ ਹੋਰ ਕੱਢ ਦਿੰਦੇ ਤਾਂ ਵੀ ਬਹੁਤ ਸੀ। ਉਹ ਇੱਕਦਮ ਸਡਨਲੀ ਸਾਰਾ ਕੁਝ ਹੀ ਹੋ ਜਾਣਾ, ਹਾਂ, ਉਹ ਕੰਮ ਖਰਾਬ ਸੀ।
ਜਿਹੜਾ ਬਾਂਹ ਫੜਾ ਕੇ ਗਏ ਕੌਮ ਨੂੰ ਵੀ ਆਹ ਹੀ ਤੁਹਾਡਾ ਮਾਂ ਪਿਓ, ਤੁਹਾਡੇ ਪਿਤਾ ਜੀ, ਤੁਸੀਂ ਅਕਸਰ ਸਟੇਜ ਤੇ ਗੱਲ ਦੱਸਦੇ ਹੁੰਦੇ ਹੋ, ਤੇ ਇਹ ਫਿਰ ਮਾਂ ਪਿਓ ਵਾਲਾ ਇਹ ਮਾਂ ਪਿਓ ਵਾਲਾ ਪਿਆਰ ਮਿਲ ਰਿਹਾ ਫਿਰ?
ਇਹ ਤਾਂ ਮੈਗਜ਼ੀਨਾਂ 'ਚ ਵੀ ਛਪਿਆ ਹੈ ਨਾ। ਹਾਂ, ਮੈਨੂੰ ਬਾਈ ਜੀ ਮੈਂ ਤੁਹਾਨੂੰ ਦੱਸਦਾ ਨਾ, ਮੈਂ ਹੁਣ ਇਕੱਲੇ ਫਾਦਰ ਸਾਹਿਬ ਦੇ ਨਾਂ ਤੇ ਆਇਆ, ਤਾਂ ਬਹੁਤ ਪਿਆਰ ਮਿਲਦਾ ਹੈ, ਬਹੁਤ ਪਿਆਰ ਮਿਲਦਾ ਹੈ। ਹਾਂ।
ਕੀ ਸੋਚਿਆ ਹੋਇਆ ਉਹਨਾਂ ਲਈ, ਪਲਾਨ ਕੀ ਹੈਗੇ ਆ ਜਿਹੜੇ ਜਾ ਕੇ ਪਾਰਲੀਮੈਂਟ 'ਚ ਮੁੱਦੇ ਚੱਕੇ ਜਾਣੇ ਆ?
ਬਾਈ ਜੀ, ਮੈਂ ਸਭ ਤੋਂ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਗੱਲ, ਜਿਸ ਦਿਨ ਮੈਂ ਜਿੱਤੂੰਗਾ, ਮੈਂ ਸਭ ਤੋਂ ਪਹਿਲੀ ਅਪੀਲ ਪਤਾ ਕੀ ਕਰਨੀ ਹੈ? ਜਿਹੜੇ ਮੁੰਡਿਆਂ ਨੇ ਮੇਰੀ ਹਮਾਇਤ ਕੀਤੀ ਹੈ, ਜਿਹੜੇ ਮੁੰਡੇ ਮੇਰੇ ਨਾਲ ਤੁਰੇ ਐ, ਸਭ ਤੋਂ ਪਹਿਲਾਂ ਤਾਂ ਉਹ ਕੇਸ ਰੱਖ ਕੇ ਪੱਗਾਂ ਬੰਨਣ ਤੇ ਅੰਮ੍ਰਿਤ ਛਕਣ,
ਗੁਰੂ ਵਾਲੇ ਹੋਣ,
ਗੁਰੂ ਵਾਲੇ ਬਣਨ ਪਹਿਲਾਂ, ਬਾਕੀ ਗੱਲਾਂ ਬਾਅਦ ਦੀਆਂ। ਹਾਂ ਬਈ ਜਦ ਮੇਰੇ ਵਾਪਸੀ ਕਰਾਉਣੀ ਆ ਇਹਨਾਂ ਤੋਂ।
ਸਿੱਖੀ ਦੀ ਘਰ ਵਾਪਸੀ ਕਰਾਉਣੀ ਹੈ ਨਾ।
ਇਹ ਮੁੰਡਿਆਂ ਮੈਂ ਕਿਹਾ ਕਿਉਂ ਨਹੀਂ, ਅਸੀਂ ਇਹੋ ਜਿਹਾ ਕੰਮ ਹੀ ਨਹੀਂ ਕਰਨਾ ਕੋਈ।
ਇਹ ਦਿੱਲੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਗੱਲਾਂ।
ਤੁਸੀਂ ਦੇਖਿਓ, ਮੈਂ ਪਹਿਲਾ ਮੇਰੀ ਸਟੇਟਮੈਂਟ ਆਹੀ ਹੋਊਗੀ, ਤੁਸੀਂ ਅੱਜ ਨੋਟ ਕਰ ਲਓ ਬਈ ਸਾਰੇ ਮੁੰਡੇ ਜਿੰਨੇ ਮੇਰੇ ਨਾਲ ਤੁਰੇ ਸੀ ਔਰ ਹੋਰ ਵੀ ਜਿਹੜੇ ਮੈਨੂੰ ਮਾੜਾ ਮੋਟਾ ਸਾਡੇ ਫਾਦਰ ਸਾਹਿਬ ਨੂੰ ਕੁਝ ਸਮਝਦੇ ਆ, ਮੈਂ ਤਾਂ ਅੱਜ ਵੀ ਬੈਠਾ ਸੀ, ਮੇਰੇ ਨਾਲ ਮੁੰਡੇ ਬੈਠੇ ਆ, ਗਿੱਦੜਵਾਹੇ ਦੇ ਮੋਨੇ ਆ, ਮੈਂ ਕਹਿਤੀ ਗੱਲ, ਮੈਂ ਕਿਹਾ ਗਾਹਾਂ ਨੂੰ ਕੇਸ ਰੱਖ ਕੇ ਪੱਗ ਬੰਨਣੀ ਪੈਣੀ ਹੈ, ਕਹਿੰਦੇ ਬਈ ਬੰਨਾਂਗੇ। ਹਾਂ,
ਵੀ ਸਿੱਖੀ ਦੀ ਘਰ ਵਾਪਸੀ ਕਰਾਉਣ ਦਾ ਤਰੀਕਾ ਸਮਝਦੇ ਨੇ।
ਬਿਲਕੁਲ, ਮੈਂ ਬਿਲਕੁਲ ਬਾਈ ਜੀ, ਮੈਂ ਤੁਸੀਂ ਦੇਖ ਲਓ, ਮੈਂ ਮੋਨਾ ਛੱਡਣਾ ਹੀ ਨਹੀਂ ਕੋਈ।
ਵੀ ਸਾਰੇ ਸਿੱਖੀ ਵਾਲੇ ਪਾਸੇ, ਜਿਹੜੀਆਂ ਘਰੇ ਗੱਲਾਂ ਹੁੰਦੀਆਂ ਹੁੰਦੀਆਂ ਸੀ ਅਕਸਰ, ਤੁਹਾਡੇ ਮਾਤਾ ਜੀ ਨਾਲ ਕੋਈ ਲਾਸਟ ਗੱਲਾਂ ਹੋਈਆਂ ਹੁਣ ਪਾਰਲੀਮੈਂਟ ਨੂੰ ਲੈ ਕੇ ਜਦੋਂ ਇਲੈਕਸ਼ਨ ਲੜੇ ਸੀ, ਕੋਈ ਹੈ ਗੱਲਾਂ ਦਿਮਾਗ 'ਚ?
ਸਿੱਖੀ ਵਾਲੇ ਬਣੋ ਬਸ। ਹਾਂ, ਨਹੀਂ, ਕੋਈ ਐਡੀ ਗੱਲ ਨਹੀਂ ਹੈ ਜੀ। ਅਸੀਂ ਐਕਚੁਅਲੀ ਮੈਂ ਪੜ੍ਹਦਾ ਵੀ ਉਸ ਟਾਈਮ ਹੋਸਟਲ ਦੇ ਵਿੱਚ ਸੀ, ਘਰੇ ਨਹੀਂ ਸੀ ਰਹਿੰਦਾ।
ਅੱਛਾ, ਟਾਈਮ ਘੱਟ ਹੁੰਦਾ ਸੀਗਾ।
ਹਾਂ, ਟਾਈਮ ਘੱਟ ਸੀ। ਮੈਂ ਤਾਂ ਹੁਣ ਮਤਲਬ ਨੌਵਾਂ ਮਹੀਨਾ, ਛੇਵਾਂ ਮਹੀਨਾ, ਮਤਲਬ ਮੈਂ ਤਾਂ ਪਹਿਲਾਂ ਹੀ 2-3 ਮਹੀਨੇ ਘਰੇ ਹੀ ਨਹੀਂ ਸੀ ਉਸ ਟਾਈਮ, 3 ਮਹੀਨੇ ਪਹਿਲਾਂ ਤੋਂ ਗਿਆ ਹੋਇਆ ਸੀ ਘਰੋਂ।
ਅੱਛਾ, ਜਦੋਂ ਇਹ ਘਟਨਾ। ਜਿਹੜੀ ਕੁਛ ਕੁ ਹੈ ਤਾਂ ਚਲੋ ਸਾਡੇ ਪੰਥ ਦੀ ਹੈ, ਕਈ ਨਾਰਾਜ਼ਗੀਆਂ ਹੋਣੀਆਂ, ਦੂਸ਼ਣਬਾਜ਼ੀ ਲਾਉਂਦੇ ਆ ਕਿ ਫਲਾਨੀ ਏਜੰਸੀ ਦੇ ਵੱਲੋਂ ਸੈੱਟ ਕੀਤਾ ਗਿਆ, ਇਹ ਹੈ ਕੀ ਅਸਲ ਚੱਲ ਕੀ ਰਿਹਾ ਹੈ?
ਬਾਈ ਜੀ, ਜਦ ਭੁੱਖੇ ਮਰਦੇ ਆ ਉਦੋਂ ਤਾਂ ਕੋਈ ਨਹੀਂ ਕਹਿੰਦਾ ਵੀ ਫਲਾਣੀ ਏਜੰਸੀ ਨੇ ਸੈੱਟ ਕੀਤਾ ਹੈ। ਸਭ ਡਰਾਮੇ ਹੈ, ਸਭ ਡਰਾਮੇ, ਸਭ ਝੂਠ ਹੈ। ਕੋਈ ਏਜੰਸੀ ਕੋਈ ਕੁਛ ਨਹੀਂ ਕਰਦੀ, ਕਹਿਣ ਦੀਆਂ ਗੱਲਾਂ ਹੈ ਬਸ। ਕੋਈ ਏਜੰਸੀ ਵਜੰਸੀ ਕੁਛ ਨਹੀਂ ਹੈ। ਉਹ ਤਾਂ ਚਾਰ ਬੰਦੇ ਕਹਿ ਦਿੰਦੇ ਆ ਯਾਰ ਇਹਨੂੰ ਪੱਟ ਕੇ ਇੱਧਰ ਨੂੰ ਲਿਆਓ, ਲੋਕ ਉਸੇ ਨੂੰ ਹੀ ਲੱਗ ਜਾਂਦੇ ਆ ਕਹਿਣ ਚਾਰ ਜਣਿਆਂ ਦੀ ਸਲਾਹ ਨੂੰ, ਜੀ ਆ ਤਾਂ ਏਜੰਸੀ ਨੇ ਕੀਤਾ। ਏਜੰਸੀਆਂ ਤਾਂ ਜੋ ਕਰਦੀਆਂ ਉਹ ਫਿਰ ਉਹ ਤਾਂ ਬਹੁਤ ਡੂੰਘੀ ਕੰਮ ਕਰਦੀਆਂ ਹੈ। ਹਾਂ, ਏਜੰਸੀਆਂ ਬੰਦੇ ਨਹੀਂ ਪੱਟ ਪੁੱਟ ਕੇ ਇੱਧਰ ਲਾਉਣੀਆਂ ਵੀ ਇੱਧਰ ਲਾ ਲਿਆ ਇਹਨੂੰ, ਉੱਧਰ ਲਿਆ।
ਮਤਲਬ ਕਿ ਹਾਂ, ਲੋਕਾਂ ਦੇ ਦਿਲ ਦੀ ਗੱਲ ਤਾਂ
ਹਾਂ, ਉਹ ਇੰਨੀਆਂ ਇੰਨੀਆਂ ਵਿਹਲੀਆਂ ਨਹੀਂ ਆ ਵੀ ਬੰਦਿਆਂ ਨੂੰ ਇੱਧਰ ਉੱਧਰ ਕਰਨ।
ਉਹ ਤਾਂ ਉਹਨਾਂ ਦੇ ਤਾਂ ਡੂੰਘੇ ਕੰਮ ਹੈ। ਹੁਣ ਜੇ ਆਪਾਂ ਕਹੀਏ ਜੀ ਅਸੀਂ ਪਾਰਟੀ ਬਣਾਉਣੀ ਹੈ, ਅਸੀਂ ਬੰਦਾ ਇਧਰੋਂ ਪੱਟ ਕੇ ਆਪਣੀ ਪਾਰਟੀ 'ਚ ਲਿਆਂਦਾ, ਤੇ ਨਗਣਾ ਏਜੰਸੀਆਂ ਦਾ ਕੰਮ ਹੈ ਜੀ। ਏਜੰਸੀਆਂ ਇੰਨੀਆਂ ਵਿਹਲੀਆਂ ਵੀ ਬੰਦੇ ਪੱਟ ਪੱਟ ਕੇ ਇੱਧਰ ਕਰਦੀਆਂ।
ਮਤਲਬ
ਕਿਉਂਕਿ ਮੈਂ ਦੇਖਿਆ, ਮੈਨੂੰ ਤਾਂ ਕਿਸੇ ਏਜੰਸੀ ਨੇ ਅਜੇ ਤੱਕ ਅਪਰੋਚ ਨਹੀਂ ਕੀਤਾ। ਨਾਲੇ ਮੈਂ 4 ਚ ਵੀ ਇਲੈਕਸ਼ਨ ਲੜੀ, 7 ਚ ਵੀ ਲੜੀ ਹੈ, 14 ਚ ਵੀ ਲੜੀ ਹੈ। ਘਰੇ ਬੈਠਾ, ਘਰੇ ਵੀ ਕੋਈ ਏਜੰਸੀ ਵਾਲਾ ਨਹੀਂ ਆਇਆ, ਨਾ ਮੇਰੇ ਕੋਲ ਵੋਟਾਂ ਚ ਆਇਆ।
ਇਹ ਸਿਰਫ ਦੂਸ਼ਣਬਾਜ਼ੀ ਹੈ?
ਮੇਰੇ ਕੋਲ ਹਾਂ, ਬਿਲਕੁਲ ਦੂਸ਼ਣਬਾਜ਼ੀ ਆ ਜੀ। ਮੈਨੂੰ ਹੁਣ ਜੇ 2004 ਚ ਕਹਿੰਦੇ ਸੀ ਬਈ ਇੱਕ ਚਿੱਠੀ ਲਿਖ ਕੇ ਦੇ ਦੇ ਬਈ ਸਾਡੇ ਨਾਲ ਆ ਜਾ, ਹੈਨਾ, ਬਈ ਨਾਲ ਨਾ ਇੰਡੀਪੈਂਡੈਂਟ ਰਹਿ, ਸਾਨੂੰ ਇੱਕ ਲੈਟਰ ਲਿਖ ਕੇ ਦੇ ਦੇ ਵੀ ਮੇਰੀ ਮਦਦ ਕਰੋ, ਨਾਲੇ ਤਾਂ ਤੈਨੂੰ 20 ਲੱਖ ਰੁਪਈਆ ਦੇਵਾਂਗੇ, ਨਾਲੇ ਤੈਨੂੰ ਵੋਟਾਂ ਪਵਾਵਾਂਗੇ। ਜੇ ਮੈਂ ਉਹ ਕਰ ਲੈਂਦਾ, ਮੈਂ ਜਿੱਤ ਜਾਣਾ ਸੀ। ਤੇ ਉਹ ਬੰਦੇ ਕਿਹੜਾ ਏਜੰਸੀਆਂ ਦੇ ਸੀ? ਕੁਝ ਨਹੀਂ ਸੀ। ਉਹ ਸਿੰਪਲ ਜੀ ਗੱਲ ਸੀ ਬਈ ਕੋਈ ਪੰਜਾਬ ਦਾ ਸੀਗਾ ਮੰਤਰੀ, ਉਹ ਚਾਹੁੰਦਾ ਸੀ ਵੀ ਇਹਨੂੰ ਜਿਤਾ ਕੇ ਬਾਦਲ ਦੀ ਹਿੱਕ ਤੇ ਬਿਠਾ ਦਾਂ ਬਸ। ਉਹ ਏਜੰਸੀਆਂ ਦਾ ਕੀ ਕੰਮ ਸੀ ਉਹਦੇ 'ਚ?
ਇਹ ਫਿਰ ਦੂਸ਼ਣਬਾਜ਼ੀ ਕਰਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਦੂਸ਼ਣਬਾਜ਼ੀ ਲਾਉਂਦੇ ਹਾਂ ਜੀ ਬਈ ਇਹ ਉਹ ਹੈ ਆਪਣਾ ਏਜੰਸੀਆਂ ਦੇ ਬੰਦਿਆਂ ਦੀ ਤਾਂ ਸਿਰਫ ਇੱਕ ਦੂਸ਼ਣਬਾਜ਼ੀ ਹੈ, ਕੁਝ ਨਹੀਂ ਹੈ ਹੋਰ।
ਕੀ ਪਲਾਨ ਕੀ ਹੈਗੇ ਪੰਜਾਬ ਲਈ, ਕਿਉਂਕਿ ਪੰਜਾਬ ਲੀਹੋਂ ਲੱਥਿਆ ਹੋਇਆ ਇਸ ਟਾਈਮ ਨਸ਼ੇ ਦੇ ਪੱਖੋਂ ਕਹ ਲਈਏ, ਪੰਜਾਬ ਦੀ ਜਵਾਨੀ ਬਾਹਰ ਜਾਣੀ ਜਾਂ ਹੋਰ ਬਹੁਤ ਕੁਝ ਹੋ ਰਿਹਾ।
ਦੇਖੋ ਜੀ, ਜਦੋਂ ਅਸੀਂ ਮੁੰਡਿਆਂ ਨੂੰ ਕਹਿਣਾ ਨਾ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਜਦ ਮੈਂ ਕਹਿਣਾ, ਜਦੋਂ ਲੋਕੀ ਇਸ ਲਾਈਨ ਤੇ ਤੁਰ ਪਏ, ਅੱਧੀਆਂ ਪ੍ਰੋਬਲਮਾਂ ਵੈਸੇ ਹੀ ਸੋਲਵ ਹੋ ਜਾਣੀਆਂ। ਜਦੋਂ ਮੁੰਡਿਆਂ ਨੇ ਨਸ਼ੇ ਛੱਡਤੇ, ਗੁਰੂ ਦੇ ਬਣ ਗਏ, ਬਹੁਤ ਕੁਝ ਸੋਲਵ ਹੋ ਜਾਣਾ ਜੀ, ਬਹੁਤ ਕੁਝ ਠੀਕ ਹੋ ਜਾਣਾ। ਹੌਲੀ ਹੌਲੀ ਟਾਈਮ ਲੱਗਦਾ ਹੁੰਦਾ। ਹਾਂ।
ਕਿੰਨੀ ਲੀਡ ਤੇ ਕੀ ਰਹੂਗਾ ਰਿਜ਼ਲਟ, ਤੇ 1 ਤਰੀਕ ਨੂੰ ਕਿੱਥੇ ਜਿਹੜਾ ਤੁਹਾਡਾ ਚੋਣ ਨਿਸ਼ਾਨ ਹੈ, ਕਿੰਨੇ ਨੰਬਰ ਤੇ ਵੋਟ ਪਾਉਣ ਲੋਕ?
ਮੇਰਾ ਜੀ ਇੱਕ ਪਹਿਲੀ ਉੱਥੇ ਨਾ ਐਤਕੀ ਕੈਂਡੀਡੇਟ ਜ਼ਿਆਦਾ ਹੈ। ਫਸਟ ਮਸ਼ੀਨ ਹੈ, ਉੱਥੇ ਦੋ ਮਸ਼ੀਨਾਂ ਹੈ, ਪਹਿਲੀ ਦੂਜੀ। ਮੇਰਾ ਦੂਜੀ ਮਸ਼ੀਨ ਦਾ ਨਾ ਉੱਪਰੋਂ ਚੌਥਾ ਹੈ ਬਟਨ।
ਅੱਛਾ, ਦੂਜੀ ਮਸ਼ੀਨ ਤੇ ਇਹ ਖਾਸ ਧਿਆਨ ਰੱਖਣਾ ਪੈਣਾ ਗੱਲ ਦਾ।
ਹਾਂ, ਦੂਜੀ ਮਸ਼ੀਨ ਨਹੀਂ, ਖਾਸ ਧਿਆਨ ਵੀ ਕੀ ਹੈ ਤਾਂ ਨਿਗਾਹ ਇਹ ਬੰਦੇ ਵਾਲਾ ਚੋਣ ਨਿਸ਼ਾਨ ਇੱਕ ਹੀ ਹੈ।
ਓਕੇ, ਆ ਕਿਸਾਨ ਗੰਨਾ।
ਹਾਂ, ਕਿਸਾਨ ਗੰਨਾ ਵੀ, ਬਾਕੀ ਦਾ ਕੋਈ ਮੰਜਾ ਹੈ, ਕੁਛ ਹੈ, ਕੁਛ ਹੈ, ਬੰਦੇ ਵਾਲਾ ਚੋਣ ਨਿਸ਼ਾਨ ਇੱਕ ਹੀ ਹੈ, ਕਿਸਾਨ ਹੈ, ਮੋਢੇ ਤੇ ਦੋ ਗੰਨੇ ਹੈ ਬਸ।
ਵੀ ਇਹ ਚੀਜ਼ ਦਾ ਧਿਆਨ ਰੱਖਣ, ਖਾਸ ਕਰਕੇ ਗੰਨਾ ਕਿਸਾਨ ਜਿਹੜਾ ਉਹਦੇ ਤੇ ਮੋਹਰ ਲਾਉਣ।
ਹਾਂਜੀ ਹਾਂਜੀ।
ਮਸ਼ੀਨ ਘਸਾਉਣਗੇ ਫਿਰ ਲੋਕ, ਲੱਗਦਾ ਜਿਹੜਾ
ਮੈਨੂੰ ਤਾਂ ਲੱਗਦਾ ਵੀ ਬਟਨ ਕਢਾ ਦੇਣਗੇ ਐਤਕੀ।
ਅੱਛਾ, ਤੇ ਕੀ ਸੁਨੇਹਾ ਕੀ ਹੈ ਕੌਮ ਨੂੰ?
ਕੌਮ ਨੂੰ ਸੁਨੇਹਾ ਇਹ ਹੈ ਬਈ ਖਾਸ ਕਰ ਫਰੀਦਕੋਟ ਵਾਸੀਆਂ ਨੂੰ ਬਈ ਤੁਹਾਨੂੰ 70 75 ਸਾਲ ਹੋ ਗਏ ਆਪਾਂ ਨੂੰ ਵੋਟਾਂ ਪਾਉਂਦੇ ਨੂੰ, ਬਈ ਹਨਾ, ਵੋਟ ਪਾਉਂਦੇ ਹੋ, ਮੁੜ ਕੇ ਗੱਲ ਨਹੀਂ ਬਣਦੀ, ਤੁਹਾਡੀ ਸਾਰ ਨਹੀਂ ਕੋਈ ਲੈਂਦਾ। ਬਈ ਇੱਕ ਵਾਰੀ ਮੌਕਾ ਦੇ ਕੇ ਦੇਖੋ, ਹਾਂ, ਪਛਤਾਓਗੇ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਬਹੁਤ ਕੱਲਾ, ਕਈ ਤਾਂ ਨਾ ਐਕਚੁਅਲੀ ਕਈਆਂ ਦਾ ਬੈਕਗ੍ਰਾਉਂਡ ਹੀ ਇਹੋ ਜਿਹਾ ਜੀ, ਪ੍ਰੋਫੈਸਰ ਨੂੰ ਚੱਕ ਕੇ ਮੰਤਰੀ ਐਮਐਲਏ ਬਣਾਤਾ, ਐਮਪੀ ਬਣਾਤਾ, ਅਗਲਾ ਕਹਿੰਦਾ 5 ਸਾਲ ਮੌਜਾਂ ਕਰੋ, ਮੁੜ ਕੇ ਪੈਨਸ਼ਨ ਲੱਗ ਜਾਣੀ, ਆਪਾਂ ਕੀ ਲੈਣਾ। ਪਰ ਨਹੀਂ, ਜਿਹੜਾ ਸਾਡੀ ਲਾਈਨ ਹੈ, ਸਾਡੀ ਲਾਈਨ ਹੀ ਸਿਆਸਤ ਦੀ ਹੈ, ਪੰਜਾਬ ਦੇ ਭਲੇ ਦੀ ਹੈ।
ਆਉਣ ਵਾਲੇ ਸਮੇਂ 'ਚ ਕੋਈ ਸਿਆਸਤ ਲਈ ਵੱਡਾ ਵੀ ਹੋਊਗਾ ਕੁਝ ਧਮਾਕਾ?
ਬਹੁਤ ਕੁਝ, ਬਹੁਤ ਕੁਝ ਹੋਊਗਾ ਜੀ। 4 ਤਰੀਕ ਤੋਂ ਬਾਅਦ ਆਇਓ, ਫਿਰ ਦੱਸਾਂਗੇ ਕੀ ਹੋਊਗਾ। ਪਹਿਲਾਂ ਜਿੱਤ ਤਾਂ ਜਾਈਏ।
ਅੱਛਾ, ਉਹ ਵਰਕੇ ਬਾਅਦ ਚ ਖੋਲਣੇ ਆ।
ਉਹ ਹਾਂ, ਉਹ ਤਾਂ ਫਿਰ ਜਿੱਤਣ ਤੋਂ ਬਾਅਦ ਹੀ ਹੋਊਗਾ ਨਾ।
ਇੱਕ ਇਹ ਵੀ ਸ਼ਿਕਵਾ ਕਹਿੰਦੇ ਸਾਡੇ ਜਿੱਤ ਦਾ ਤੇ ਬੰਦਾ ਭੱਜ ਜਾਂਦਾ, ਇਹ ਫਰੀਦਕੋਟ ਹਲਕੇ ਦੇ ਵਿੱਚ ਹੀ ਰਹਿਣਾ,
ਨਹੀਂ ਜੀ ਨਹੀਂ, ਅਸੀਂ ਤਾਂ, ਮੈਂ ਤੁਹਾਨੂੰ ਕਹੀ ਤਾਂ ਜਾਂਦਾ ਵੀ ਮੈਂ 5 ਸਾਲ ਲਈ ਥੋੜੀ ਐਮਪੀ ਬਣਨਾ ਹੈ। ਹਾਂ, ਵਿੱਚ ਹੀ ਰਹਿਣਾ ਹੈ, ਤਾਂ ਹੀ ਤਾਂ ਮੇਰੇ ਨਾਲ ਚੱਲਣਗੇ।
ਵੀ ਰਹਿਣਾ ਵੀ ਇਹਨਾਂ ਦੇ ਵਿੱਚ ਹੀ ਹੈ।
ਜੇ ਮੈਂ ਇਹਨਾਂ ਨੂੰ ਭੱਜ ਗਿਆ ਤੇ ਦੁਬਾਰਾ 5 ਸਾਲ ਵੋਟਾਂ ਵੇਲੇ ਆਇਆ, ਇਹਨਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ ਮੈਨੂੰ। ਇਹਨਾਂ ਨੇ ਕਹਿਣਾ ਵੀ ਤੇਰੇ ਬਾਪੂ ਦੇ ਨਾਂ ਤੇ ਇੱਕ ਵਾਰੀ ਵੋਟ ਪਾਤੀ, ਹੁਣ ਦੁਬਾਰਾ ਨਹੀਂ ਦਿੰਦਾ।
ਹੁਣ ਨਾ ਵੀ ਹਾਂ, ਤੇ ਜੇ ਦੂਜੀ ਵਾਰੀ ਵੋਟ ਲੈਣੀ ਹੈ ਤੇ ਇਹਨਾਂ ਦੇ ਵਿੱਚ ਰਹਿਣਾ ਪੈਣਾ।
ਹਾਂ, ਹੁਣ ਨਾ ਹੀ, ਹਾਂ, ਵਿੱਚ ਰਹਿਣਾ ਪੈਣਾ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਸਰਬਜੀਤ ਸਿੰਘ, ਦੁਆਵਾਂ ਤੁਹਾਡੀਆਂ ਤੁਹਾਡੇ ਨਾਲ ਸਾਡੀਆਂ, ਕਿਰਪਾ ਹੋਵੇ, ਚੜ੍ਹਦੀ ਕਲਾ ਜੀ, ਧੰਨਵਾਦ, ਸ਼ੁਕਰੀਆ।
ਹਾਂ, ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ।